ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚ ਚੁੱਕੇ ਆ ਪਿੰਡ ਰਾਮਪੁਰੇ। ਬਾਈ ਕੋਲੋਂ ਇੱਕ ਤੋਕੜ ਗੱਬਣ, ਇੱਕ ਵੈੜ ਤੇ ਦੋ ਤਾਜ਼ੀਆਂ ਸੂਈਆਂ ਵਾ, ਤੇ ਬਾਈ ਨਾਲ ਕਰਾਉਂਦੇ ਆ ਤੇ ਲੈਂਦੇ ਆ ਜਾਣਕਾਰੀ। ਤੇ ਅੱਜ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਜੀ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਕਿਰਪਾ ਮਾਰ ਟਾਈਮ ਫਿਰ ਮਾਲ ਵੇਖਣਾ ਤੁਹਾਨੂੰ ਉਤਰਾ ਫਿਰ ਤੁਹਾਡਾ ਟਾਈਮ ਲੱਗਾ, ਤੁਹਾਡਾ ਤੇ ਅੱਜ ਵੀ ਲੱਗਦਾ ਮੈਂ ਅੱਜ ਵੀ ਵੇਖੂ ਜਾਣੀਆਂ ਮਈਆਂ ਪਹਿਲੋਂ ਵੇਖੀਆਂ।
ਥੋੜਾ ਵਾਹਵਾ ਟਾਈਮ ਹੀ ਹੋ ਗਿਆ ਹੈਨਾ ਵੀਡੀਓ ਨੂੰ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ, ਤੇ ਮੈਂ ਕਿਹਾ ਪਾਈਏ ਵੀਡੀਓ, ਹਾਜ਼ਰੀ ਲਵਾ ਦਈਏ।
ਅੱਛਾ ਅੱਛਾ, ਤੇ ਪਿੰਡ ਐਡਰੈਸ ਦੱਸ ਦਿਓ ਆਪਣਾ ਮਾੜਾ।
ਹਾਂਜੀ ਹਾਂਜੀ। ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮੈਂ ਸ਼ਹਿਰ ਦੇ ਕੋਲ, ਅੰਮ੍ਰਿਤਸਰ ਦੇ ਕੋਲ ਹੈ ਬਿਲਕੁਲ ਵਿੱਚ ਹੀ ਹੈ ਸ਼ਹਿਰ ਦੇ ਲਾ ਲਓ।
ਅੱਛਾ ਅੱਛਾ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਆਪਣਾ।
ਫੋਨ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ।
ਠੀਕ ਹੈ,
ਜਿੰਨਾ ਵੀ ਦੁੱਧ ਆਪਾਂ ਮਾਲ ਥਾਲੀ ਦੱਸਾਂ, ਡੱਬਿਆਂ ਵਾਲਾ ਦੱਸਾਂ, ਲੀਟਰਾਂ ਵਾਲਾ।
ਠੀਕ ਹੈ, ਲੀਟਰਾਂ ਦਾ ਹੈ ਨਾ।
ਹਾਂ, ਲੀਟਰਾਂ ਜਾਂ ਜੇ ਲੀਟਰ ਮਾਰਦੇ ਆ, ਜਿਹੜਾ ਭੈਣ ਭਰਾ ਫਿਰ ਚੋ ਕੇ ਤਸੱਲੀ ਕਰਕੇ ਖੜੇ, ਕਿਸੇ ਕੋਲ ਵੀ ਜਾਣੀ ਮੈਂ ਤਾਂ ਤਸੱਲੀ ਕਰਕੇ ਖੜੇ ਜਾਣਾ, ਬਾਅਦ ਕਿਉਂ ਲਾਮਾ ਦੇਣਾ ਕਿਸੇ ਨੂੰ, ਹਨਾ।
ਠੀਕ ਹੈ, ਠੀਕ ਹੈ, ਠੀਕ ਆ। ਨਹੀਂ ਨਹੀਂ, ਹਾਂਜੀ ਹਾਂਜੀ, ਇਹ ਗੱਲ ਹੈਗੀ ਆਹ। ਦੋ ਡੰਗ ਚੋ ਕੇ ਲੈ ਕੇ ਜਾਵੇ, ਪੈਸੇ ਖਰਚਣੇ ਆ।
ਦੋ ਡੰਗ ਚੋਕ ਬਾ ਤਿੰਨ ਡੰਗ ਚੋਕ ਪੈਸੇ ਖਰਚਣੇ ਆ, ਤਸੱਲੀ ਕਰਕੇ ਖੜੇ। ਇਹ ਵਾਹ ਭਰੇ ਖੱਲੜਿਆ ਸੋਨੇ ਦੀਆਂ ਲਿਆਈ ਦੇ, ਕਈ ਨਾ ਕਈ ਕੋ ਹੋ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ, ਠੀਕ। ਹਾਂਜੀ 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 ਹਾਂਜੀ, ਠੀਕ ਠੀਕ।
ਹਾਂਜੀ ਹਾਂਜੀ, ਪਤਾ ਲੱਗਦਾ। ਹਾਂਜੀ ਹਾਂਜੀ।
ਤੇ ਇਹ ਝੋਟੀ ਕਿੱਦਾਂ ਦੀ ਆ?
ਇਹ ਝੋਟੀ ਸੂਈ ਜੇ ਵੀਹਾਂ ਪੰਜੀਆਂ ਦਿਨਾਂ ਦੀ, ਮਹੀਨੇ ਦਾ ਬੱਚਾ ਲਾਓ ਜੀ ਤੁਸੀਂ।
ਅੱਛਾ ਜੀ, ਤੇ ਪਹਿਲਾ ਸੂਆ ਦੂਜਾ ਜੀ?
ਨਹੀਂ, ਦੂਜਾ ਸੂਆ ਹੁਣ ਬੱਚਾ ਲਾਇਆ ਤੁਹਾਡੇ ਸਾਹਮਣੇ, ਧਾਰਾਂ ਮਾਰੀਆਂ ਸੋਹਣੀਆਂ, ਫੇਰ ਮਾਰ ਦਿੰਦੇ ਆ।
ਹਾਂਜੀ ਹਾਂਜੀ, ਹੁਣ ਸਾਡੇ ਸਾਹਮਣੇ ਬੱਚਾ ਲਾਇਆ।
ਹਾਂਜੀ ਹਾਂਜੀ
ਝੋਟੀ ਚੰਗੀ, ਥਣ ਕੁਆਲਿਟੀ ਹੈਗਾ ਚੰਗਾ ਇਹਨੂੰ ਲੱਗਾ।
ਹਾਂਜੀ ਹਾਂਜੀ। ਦੁੱਧ ਹੋਊ ਤਾਂ ਪੰਦਰਾਂ ਕਿਲੋ।
ਅੱਛਾ ਜੀ,
ਹਾਂਜੀ, ਤੇ ਆ ਚੁੱਕੀ ਉਹਨਾਂ ਸੌ ਦਸ ਤੇ ਤੇਰਾਂ ਕਿਲੋ ਲੀਟਰ ਮਾਰਦੇ, ਦੋ ਡੰਗ ਮਾਰੇ, ਚਾਰ ਡੰਗ ਮਾਰੇ, ਤੇਰਾਂ ਕਿਲੋ ਮਿਲੇ ਆਪਣਾ।
ਹਾਂਜੀ ਹਾਂਜੀ। ਅੱਛਾ, ਤੇਰਾਂ ਕਿਲੋ। ਠੀਕ ਹੈ, ਠੀਕ ਠੀਕ।
ਹਾਂ ਹਾਂ ਹਾਂ, ਲਓ ਜੀ,
ਤੇ ਖੋਲ ਕੇ ਵਿਖਾ ਦਿਓ। ਤੇਰਾਂ ਕਿਲੋ ਇਸ ਟਾਈਮ ਹਾਜ਼ਰ, ਭਾਵੇਂ ਦੋ ਡੰਗ ਚ ਹੋਵੇ ਤੇ ਭਾਵੇਂ ਧਾਰਾਂ ਮਾਰ ਕੇ, ਭਾਵੇਂ ਆਨਲਾਈਨ ਹੀ ਚਵਾ ਲੇ।
ਆਖਦੇ ਹੁਣ ਬਾਅਦ ਤੇਰੀ ਤਾਂ।
ਥਣ ਕੁਆਲਿਟੀ ਤੁਹਾਨੂੰ ਵਿਖਾਉਂਦੇ ਆ ਉਧਰੋਂ ਲੋਜ ਤੇ ਚੰਗੀ ਹੈ, ਸਿੰਗ ਨਿੱਕਾ।
ਹਾਂ, ਸਿੰਘ ਦੇ ਗਾਣੇ ਕਾ ਲੱਗਾ ਚਵਾ ਕਮਾ ਬੜਾ ਥਾਂ ਤੇ ਦਿਖ ਲਿਆ ਤੁਹਾਨੂੰ ਬੱਚਾ ਲਾਇਆ।
ਇਧਰ ਦੇਖੋ। ਹਾਂਜੀ ਹਾਂਜੀ, ਖੁੱਲੇ ਹੌਲੀ ਹੌਲੀ ਜਾਂਦੇ ਇਥੋਂ।
ਹਾਂ,
ਆਹ ਵੇਖੋ, ਆਹ ਵੇਖੋ, ਚੰਗੀ ਲੇਵੇ ਸਾਫ ਦੀ ਹੈ ਝੋਟੀ।
ਕੋਈ ਨਹੀਂ
ਇਹ ਕੱਟਾ ਆ ਗਿਆ ਪਿੱਛੇ, ਕੱਟਾ ਆ ਗਿਆ ਹੈ।
ਆ ਬੱਚਾ ਬੰਦ ਕਟਾ ਜੀ ਮਗਰ
ਠੀਕ ਹੈ, ਠੀਕ। ਚਵਾ ਚਵੂ ਹੀ ਚੰਗਾ ਹੋਣਾ ਇਹਦਾ ਝੋਟੀ ਦਾ।
ਇਹ ਬੰਦੇ ਜੀ ਤੇ ਉਹਨਾਂ ਨੂੰ ਪਤਾ ਨਹੀਂ ਹੋਣੀ।
ਤੇ ਕਿੰਨਾ ਕਰਨਾ ਜੀ ਇਹਦਾ? ਜਾਇਜ਼ ਜਿਹਾ ਹੀ ਬਸ।
ਮੁੱਲ ਤਾਂ ਪਰ ਤੈਨੂੰ ਪਤਾ ਇਦਾਂ ਢੋਰ ਤੇਰੇ ਉੱਤੋਂ ਝੋਟੀ ਤੇ ਡੇਢ ਲੱਖ ਦੀ ਤਾਂ ਸਮਾਂ ਮੈਂ ਨੇ ਆਖਿਆ ਤੇਜ਼ ਤੇਜ਼ ਨਹੀਂ ਕੋਈ ਫਰਕ ਪੈਣਾ, ਉਹ ਤਾਂ ਸਾਰਿਆਂ ਨੂੰ ਪਤਾ ਵੀ ਤੇਜ਼ ਆ।
ਨਹੀਂ ਹੈਗੀ ਆ, ਚਲੋ। ਹਾਂਜੀ, ਸਹੀ ਸਹੀ।
ਉਹ ਇਹ ਰੌਲਾ ਪਈ ਆ ਬਹੁਤ ਤੇਜ਼ੀ, ਬਹੁਤ ਤੇਜ਼ੀ, ਲੋਕਾਂ ਨੂੰ ਪਤਾ ਹੀ ਹੈ ਤੇਜ਼ੀ ਜੋ ਤੇਜ਼ੀ ਹੁੰਦੀ ਉਹ ਹੁੰਦੀ ਆ। ਉਹ ਜਦੋਂ ਨਾ ਹਵਾ ਲੱਗ ਵਗਦੀ ਆ, ਸਾਰੇ ਲੱਗਦੀ ਆ, ਇਹ 'ਚ ਕਿਹੜੀ ਗੱਲ ਆ।
ਹਾਂਜੀ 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 ਹਾਂਜੀ, ਠੀਕ ਠੀਕ।
ਹਾਂ, ਝੋਟੀ ਤੇ ਡੇਢ ਲੱਖ ਦੀ ਪਰ ਹਾਂ ਤੇ ਨਾ ਹੀ ਆਪਾਂ ਰੇਟ ਕੋਈ ਇੱਕ ਲੱਖ ਤੇ ਦੇ ਦਾਂਗੇ ਪੈਂਤੀ ਹਜ਼ਾਰ ਦੀ।
ਹਾਂਜੀ।
ਦੁੱਧ ਦੋ ਡੰਗ ਬਣੇ, ਕੋਈ ਚਾਰ ਡੰਗ ਬਣੇ।
ਤੇ ਤੇਰਾਂ ਕਿਲੋ ਹੈ ਨਾ?
ਹਾਂ, ਤੇਰਾਂ ਕਿਲੋ ਹੋਰ ਮਾਨਤਾਨ ਕਰਦਾ ਹੈ ਯਾਰ, ਇੱਕ ਲੱਖ ਤੀਹ ਦੀ ਦੇ ਦਾਂਗੇ ਭਾਣਾ ਵੀ ਲੈ ਆਹ ਇੱਕ ਲੱਖ ਤੀਹ ਹਜ਼ਾਰ ਦੀ।
ਠੀਕ। ਚਲੋ ਜਾਣ ਦਿਓ ਇੱਕ ਲੱਖ ਤੀਹ ਦੀ ਹੈ ਨਾ। ਚੰਗੀ ਝੋਟੀ ਆ ਤੇ ਚਵਾ ਕੇ ਦੋ ਡੰਗ ਭਾਵੇਂ ਲੈ।
ਹਾਂ, ਕੋਈ ਦੋ ਡੰਗ ਬਣੇ, ਕੋਈ ਦਸ ਡੰਗ, ਚਾਰ ਡੰਗ ਮਿਲਨੇ ਮੇਰੇ ਘਰੋਂ।
ਹਾਂ, ਠੀਕ ਹੈ, ਠੀਕ।
ਹਾਂ, ਆਹ ਵੀ ਝੋਟੀ ਸੂਈ ਕੱਟੀ ਮਗਰ ਜੇ।
ਤੇ ਆਹ ਝੋਟੀ ਇਹਦੇ ਕੱਟੀ ਜੇ?
ਹਾਂ, ਵੇਖੋ ਝੋਟੀ ਦਾ ਘਰ ਉੱਚੀ ਲੰਮੀ, ਦੁੱਧ ਹੈਗਾ ਦਸ ਕਿਲੋ ਝੋਟੀ ਨੂੰ, ਤੇ ਸੂਈ ਇਹ ਵੀ ਪੰਦਰਾਂ ਦਿਨਾਂ ਦੀ ਹੈਗੀ ਹੈ।
ਕੱਦ ਵੇਖੋ ਝੋਟੀ ਨੂੰ। ਅੱਛਾ ਜੀ, ਠੀਕ ਠੀਕ। ਪੰਦਰਾਂ ਹਾਂ ਹੈਗੀ ਨੀ ਗਾ।
ਹਾਂਜੀ ਹਾਂਜੀ, ਚੱਲ ਚੱਲ ਕਾਲੇ ਕਾਲਾ ਪੱਲੇ ਕਰੇ।
ਚੰਗੀ ਬੇਲ ਬੂਲ ਲੰਮੀ ਇਹਦੀ ਝੋਟੀ ਦੀ।
ਹਾਂਜੀ ਹਾਂਜੀ, ਆ ਦੇਖੋ ਝੋਟੀ ਦਾ ਹਲੇ ਪੂਰਾ ਇਕੱਠਾ ਨਹੀਂ ਆ ਕੇ ਦੇਦਾ ਚੁੱਕਿਆ।
ਨਾ ਨਾ, ਆਹੋ ਚਲੋ ਤਾਂ ਹੀ ਤਾਂ ਹੀ ਲੱਪਾ ਆ ਮੜਾ ਲੱਗਾ ਝੋਟੀ ਨੂੰ।
ਝੋਟੀ ਦੇ ਦੁੱਧ ਚੌਦਾਂ ਕਿਲੋ ਹੀ ਮਿਲ ਕੇ ਲਿਆਂਦਾ। ਲੰਮੀ ਉਹ ਥੋੜੀ ਛੋਟੇ ਹੱਥੀ ਵੀ ਪਰਲੇ ਬੰਨੇ ਲੱਗੂ ਕੁੜੀ
ਹੂੰ, ਚੰਗੀ ਲੰਮੀ ਆ ਕਿ ਵੇਖੋ, ਬੇਲ ਪੂਰੀ ਲੰਮੀ ਆ।
ਹਾਂਜੀ।
ਇਹ ਤਾਂ ਕੋਈ ਹੈਗਾ ਤੇਰਾਂ ਕਿਲੋ ਤੋਂ ਵੱਧ ਆ।
ਨਹੀਂ ਨਹੀਂ, ਇਹ ਤਾਂ ਦਸ ਹਜ਼ਾਰ ਕਿਲੋ ਬਾਬਾ। ਐਵੇਂ ਮੈਂ ਮੂੰਹ ਪਾੜ ਪਾੜ ਕੇ ਸਾਰੀਆਂ ਥੱਲੇ ਤੇਰਾਂ ਤੇਰਾਂ ਕਿਲੋ ਕਰੀਆਂ, ਬਾਅਦ ਹੋਏ ਨਾ ਕਿਸੇ ਨੂੰ ਚੋਣੀ ਕਿਸੇ ਨੇ ਨਹੀਂ।
ਦਸ ਅੱਛਾ, ਠੀਕ ਹੈ। ਇਹ ਤਾਂ ਕੋਈ ਦਸਾਂ ਨਾ ਹੈਗਾ, ਦਸਾਂ ਦਾ ਗਿਆਰਾਂ ਦਾ ਲੈ ਜੇ ਹੈਗਾ। ਠੀਕ।
ਹਾਂ, ਚੋਣਾ ਵੀ ਕਿਸੇ ਨੂੰ।
ਹਾਂਜੀ ਹਾਂਜੀ ਹਾਂਜੀ।
ਲੋਕਾਂ ਨੇ ਤਾਂ ਹੁਣ ਅੱਠ ਦਸ ਕਿਲੋ ਵਾਲੀ ਮਹੀਂ ਖਤਮ ਹੋਈ, ਚੌਦਾਂ ਪੰਦਰਾਂ ਕਿਲੋ ਵਾਲੀਆਂ ਸੁਣਦੀਆਂ ਹੁੰਦੇ।
ਨਹੀਂ, ਸਹੀ ਸਹੀ ਸਹੀ।
ਹਾਂ ਹਾਂ,
ਹਾਂਜੀ ਹਾਂਜੀ। ਤੇ ਇਹ ਕਿੰਨੇ ਦੀ?
ਇਹ ਝੋਟੀ ਨੇ ਹਲੇ ਬਾਅਦ ਆਖੇ ਨਾ ਥੋੜਾ ਝੋਟੀ ਪੱਠਾ ਪੁੱਠਾ ਘੱਟ ਚੁੱਕਿਆ ਵਾ। ਝੋਟੀ ਨੇ ਦੁੱਧ ਚੌਦਾਂ ਕਿਲੋ ਲਿਆਂਦਾ ਮਿਲ ਕੇ, ਪਰ ਉਹਦੇ ਥੋੜੀ ਜਿਹੀ ਪਰ ਇੱਕ ਸਾਫਾ ਨਾਲ ਉਪਰਾਪਣ ਕਰ ਗਈ, ਕੀ ਗੱਲ ਹੈ, ਉਧਰ ਦੀ ਗਈ ਥੋੜੀ।
ਆਹਾ। ਹਾਂਜੀ
ਝੋਟੀ ਹਾਂ ਨਾਲ ਇੱਕ ਲੱਖ ਚਾਲੀ ਦੀ ਦੇ ਦਾਂਗੇ ਜਾਂ ਪੈਂਤੀ ਦੀ ਦੇ ਦਾਂਗੇ ਯਾਰ, ਕੰਮ ਨਿਬੇੜ ਕੱਢ ਇਹ ਪੈਂਤੀ ਦੀ ਆ।
ਠੀਕ ਹੈ। ਉਹ ਤੀਹ ਦੀ ਤੇ ਪੈਂਤੀ ਦੀ। ਠੀਕ ਹੈ, ਠੀਕ ਹੈ। ਫੋਨ ਲਾਇਆ ਹੋਰ ਮਾਨਤਾਨ ਹੋਊ।
ਹਾਂ, ਕੋਈ ਨਹੀਂ। ਆ ਮਹੀਨਾ ਗੱਭਣ ਆ, ਅੱਜ ਇਹਨੂੰ ਚੌਥਾ ਮਹੀਨਾ ਸਟਾਰਟ ਹੋ ਗਿਆ।
ਚੌਥੇ ਮਹੀਨੇ ਚੈੱਕ ਪਾਸ।
ਹਾਂ, ਚੈੱਕ ਪਾਸ, ਚੈੱਕ ਬੇਸ਼ੱਕ ਕੋਈ ਕਰਾ ਲਏ ਆਪਣੇ, ਆਪਾਂ ਨੂੰ ਕੋਈ ਚੱਕਰ ਨਹੀਂ ਕਿਸੇ ਰਕਮ ਦਾ, ਹਨਾ।
ਠੀਕ ਹੈ, ਠੀਕ ਠੀਕ।
ਤੇ ਦੁੱਧ ਦਸ ਕਿਲੋ ਹੀ, ਪਰ ਅੱਠ ਕਿਲੋ ਨਾਲ ਲੈ ਲੈ, ਅੱਠਾਂ ਨਾਲ ਲੈ ਲੈ।
ਅੱਠਾਂ ਨਾਲ।
ਹੋ ਸਕਦਾ ਤੋਕੜੰਗ ਦਾ ਆ ਕੇ ਦੂਜੇ ਥਾਂ ਕਰ ਜਾਂਦਾ, ਕੋਈ ਟੀਕਾ ਲਾਉਂਦੀ, ਕੋਈ ਪਹਾੜਾ ਲਾਉਂਦੀ, ਹੋ ਸਕਦਾ ਏਦਾਂ ਮੰਨ ਦਵੇ ਧਾਰ ਆ ਵੇਖੀ ਮਾੜਾ ਜਿਹਾ।
ਹਾਂਜੀ ਹਾਂਜੀ। ਆਹ ਵੇਖੋ, ਚੰਗੀ ਠੰਡੀ ਹੈ।
ਹਾਂ,
ਹਾਂ ਹਾਂ, ਆ ਲਓ, ਆ ਲਓ, ਮੂੰਹ ਇੱਧਰ ਨੂੰ ਕਰ ਲਿਆ ਵੀ ਧਾਰ ਦੇ ਦਿਓ ਮੈਨੂੰ। ਆਹ ਪੋਲੀ ਬਹੁਤ ਜ਼ਿਆਦੀ ਹੈ ਇਹਦੇ।
ਆ ਬੋਲਿਆ ਬਹੁਤ ਬਈ ਮੈਂ। ਜੇ ਇੱਕ ਗੱਲ ਹੋਰ ਆ ਵੀਰ ਪ੍ਰਿੰਸ, ਜੇ ਇਹ ਚੌਦਾਂ ਪੰਦਰਾਂ ਕਿਲੋ ਨਹੀਂ ਸੱਜਰ ਦੁੱਧ ਦਿੰਦੀ ਆ, ਜੇ ਇਹ ਸੱਜਰ ਦਿੰਦੀ ਚੌਦਾਂ ਪੰਦਰਾਂ, ਅੱਠ ਕਿਲੋ ਨੌ ਕਿਲੋ ਤੋਕੜ ਗੱਭੇ ਥੱਲੇ, ਲੋਕੀ ਚੌਂ ਮਹੀਨੇ ਗੱਭਣ ਹੁੰਦੇ ਕਹਿੰਦੇ ਨੇ ਚਾਰ ਕਿਲੋ ਦੁੱਧ ਆ, ਇਹਦੇ ਚਾਰ ਕਿਲੋ ਦੁੱਧ ਪੰਦਰਾਂ ਕਿਲੋ ਦਿੰਦੀ ਆ।
ਹਾਂਜੀ ਹਾਂਜੀ। ਹਾਂ ਹਾਂ, ਸਹੀ
ਦੱਸ ਚੌਂ ਪੰਦਰਾਂ ਕਿਲੋ ਵਾਲੀ ਹੁਣ ਦੁੱਧ ਇਹ ਤੋਂ ਨੌ, ਇਹ ਦਸ ਕਿਲੋ ਦੁੱਧ ਕਰੂਗੀ, ਹਾਲੇ ਪੰਦਰੀ ਸੇਵਾ ਚ ਆਈ ਆ।
ਸਹੀ। ਹਾਂਜੀ ਹਾਂਜੀ। ਚਲੋ ਤੁਸੀਂ ਆਖਣੇ ਇੱਕ ਨਵੇਂ ਥਾਂ ਤੇ ਆ ਕੇ ਥੋੜਾ
ਹਾਂ, ਆ ਨਵੇਂ ਥਾਂ ਆ ਕੇ ਕਰ ਲਓ ਨਾ ਚੱਡਾ ਦੇ ਸੱਜਣ ਵਾਲਾ ਦਿੰਦੇ।
ਲੈ ਆਓ।
ਇੱਥੇ ਬਾਈ
ਤੇ ਇਹਦਾ ਕੀ ਕਰ ਦੇਣਾ?
ਮੁੱਲ ਪ੍ਰਿੰਸ ਜੋ ਮਰਜ਼ੀ ਕਰਾ ਲੇ ਕੋਈ, ਬਾਈ ਦੇ ਦੁੱਧ ਦੇ ਸੱਜਣਾ ਜਿਹੜਾ ਜਿਹੜਾ ਠੰਡੀ ਧੀਰੀ ਬੜੀ ਆ। ਮੁੱਲ ਕਰਾ ਲੇ ਯਾਰ ਅੱਸੀ ਨੱਬੇ ਜੋ ਮਰਜ਼ੀ ਕਰਾ ਲੇ, ਬਾਹਰ ਘੱਟ ਕੋਲ ਕੀ ਕਰਦੇ ਆ। ਹਾਂ ਦਾ ਸੱਤਰ ਹਜ਼ਾਰ ਦੀ ਦੇਣਾ ਯਾਰ।
ਬਸ ਠੀਕ ਆ। ਆਹ ਪਹਿਲੇ ਫੋਨ ਤੇ ਜਾਵੇ ਜਰਾ।
ਹਾਂ, ਪਹਿਲੇ ਮੂੰਹ ਤੇ ਕਿਉਂ ਜੇ ਅੱਜ ਵੀ ਰਹੀ ਉਹ ਮੈਂ ਕੰਮ ਕਰਦੇ ਪੰਜਾਹ ਪਚਵੰਜਾ ਹਜ਼ਾਰ ਦੀ ਉਦਾਂ ਹੀ ਆ, ਭਾਵੇਂ ਕਿਲੋ ਦੁੱਧ ਬਣਾ ਹੈ।
ਹਾਂ, ਨਹੀਂ ਜਾਣੀ ਹੈ, ਪਹਿਲੇ ਫੋਨ ਤੇ ਜਾਣੀ। ਹਾਂਜੀ ਹਾਂਜੀ, ਪਹਿਲੇ ਫੋਨ ਤੇ ਜਾਣੀ ਹੈ।
ਹਾਂ, ਆਹ ਵੱਛੀ ਆਪਣੇ ਕੋਲ ਸਾਢੇ ਛੇ ਮਹੀਨੇ ਗੱਭਣ ਹੋ ਗਈ, ਸਾਢੇ ਛੇ ਦੀ, ਤੇ ਜੇ ਵਿਕੂ ਤੇ ਵੇਚ ਲਾਂਗੇ।
ਅੱਛਾ, ਸਾਢੇ ਛੇਆਂ ਦੀ। ਅੱਛਾ, ਆ ਥਣ ਵੇਖੋ ਤੁਸੀਂ, ਚੰਗਾ ਥਣ ਹੈ।
ਹਾਂ, ਆ ਵੇਖੋ ਥਾਂ ਥੋੜੇ ਦਾ। ਹਾਂ ਹਾਂ, ਚਾਰ ਦੰਦ ਮੂੰਹ ਆ।
ਅੱਛਾ, ਚਾਰ ਦੰਦ
ਹਾਂ, ਠੰਡੀ ਧੀਰੀ ਆ। ਇਹ ਕੱਢੀ ਇਹਨਾਂ ਨੇ ਬਾਹਰ ਤੇ ਕੁੜੀ ਉਹਨੇ ਥੋੜੀ ਜਿਹੀ ਨਾ ਵੀ ਹੈ ਬੱਚਾ ਭੜਕਾ ਥੋੜਾ ਜਿਹਾ।
ਆ। ਨਹੀਂ, ਇੱਧਰ ਨੂੰ ਭਾਵੇਂ ਕਰ ਦਿਓ, ਕੋਈ ਨਹੀਂ।
ਹਾਂ, ਇਹਨੇ ਕੁੜੀ ਉਹਨੇ ਵੰਡ ਨੂੰ ਪੱਠੇ ਨੂੰ ਬੜੀ ਕਾਹਲੀ ਪੈਂਦੀ ਬਾਅਦ ਚ।
ਤੇ ਆਖਣ ਨੇ ਵੱਛੀਆਂ ਹੋਰ ਵੀ ਹੈਗੀਆਂ, ਉਹ ਵੀ ਵੇਚਣੀਆਂ।
ਹਾਂ, ਉਹਨੇ ਉਹ ਨਹੀਂ ਹਲੇ ਵੇਚਣੀ, ਉਹ ਕਹਿੰਦੇ ਤਿਆਰ ਕਰਕੇ ਵੇਚਣੀ ਜਿੱਦਾਂ ਗੱਭਣ ਹੋਵੇ ਨਾ ਇੱਥੇ।
ਐਨੂੰ ਕਰ ਦਿਓ, ਉਹ ਐਨੂੰ ਕਰ ਦਿਓ, ਕੋਈ ਨਹੀਂ।
ਹਾਂ,
ਮੁੜ ਕੇ ਉਦੋਂ ਮੈਂ ਕੋਈ ਨਹੀਂ। ਆ ਵੇਖੋ,
ਵੇਖ
ਆ ਵੇਖੋ, ਵਾਕਾ ਭਾਈ ਦੀ ਥੋੜੀ। ਚਲੋ ਹਾਂ, ਉਧਰ ਹਵੇਲੀ, ਉਧਰ ਹਵੇਲੀ ਚ ਸਾਰੀਆਂ ਬੱਧੀਆਂ ਨਾ।
ਪਤਾ ਕੀ ਕੁੜੀ ਹੈ। ਹਾਂਜੀ ਹਾਂਜੀ,
ਚੰਗਾ ਡੱਬ ਡੁੱਬ ਚੰਗਾ ਵੱਛੀ ਨੂੰ।
ਹਾਂ ਜੀ, ਬਹੁਤ ਚੰਗੀ ਆ
ਤੇ ਇਹ ਕਿੰਨੇ ਦੀ ਕਰ ਦੇਣੀ ਆ?
ਵੱਛੀ ਤੇ ਮੇਰੇ ਸੇ ਤਿਆਰ ਹੋਈ ਡੇਢ ਲੱਖ ਦੀ, ਤੇ ਆਪਣੀ ਆ ਵੇਚ ਜੂ ਤੇ ਆਪਾਂ ਵੇਚ ਲਾਂਗੇ, ਕਿਉਂ ਆਪਾਂ ਨੂੰ ਥੋੜੀ ਪੈਸੇ ਦੀ ਲੋੜ ਆ, ਤੇ ਉਦਾਂ ਵੀ ਆਪਾਂ ਨੂੰ ਵੱਛੀਆਂ ਹੋਰ ਵੀ ਹੈਗੀਆਂ, ਤੇ ਕਿਉਂ ਆਪਾਂ ਵੇਚਣ ਵਾਲੇ ਤਿਆਰ ਕਰਕੇ ਵੀ ਇਹ ਵੱਛੀ ਦੇ ਦਾਂਗੇ ਹਾਂ ਤੇ ਨਾਲ ਪਝੱਤਰ ਹਜ਼ਾਰ ਰੁਪਏ ਦੀ।
ਹਾਂਜੀ। ਅੱਛਾ ਅੱਛਾ, ਪਝੱਤਰ ਦੀ।
ਹਾਂ, ਵੇਖ ਜੂ ਠੀਕ।
ਠੀਕ ਹੈ। ਤੇ ਥੋੜਾ ਬਹੁਤਾ ਹੋਰ
ਹਾਂ, ਵੇਖ ਜੂ ਠੀਕ ਨਾ ਵੀ ਕੁਝ ਫਿਰ ਚਲੋ ਫਿਰ ਤਿਆਰ ਕਰਕੇ ਵੇਚਦਾ, ਆਪਣੀ ਕਿਹੜੀ ਮੁੱਲ ਦੀ ਆ।
ਨਹੀਂ? ਆ ਚਲੋ ਠੀਕ ਆ। ਨਾ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਆਪਣਾ ਪਿੰਡ ਮਾੜਾ ਫੇਰ ਤੇ ਫੋਨ ਨੰਬਰ ਦੱਸ ਦੇ।
ਪਿੰਡ ਆਪਣਾ ਰਾਮਪੁਰਾ, ਤਹਿਸੀਲ ਵੀ ਸਭ ਅੰਮ੍ਰਿਤਸਰ ਸ਼ਹਿਰ ਦੇ ਕੋਲ ਹੀ ਆ, ਤੇ ਤਰਨਤਾਰਨ ਨੂੰ ਚੌਦਾਂ ਕਿਲੋਮੀਟਰ ਆ, ਅੰਮ੍ਰਿਤਸਰ ਦੇ ਵਿੱਚ ਹੀ ਆ ਸਮਝ ਲਓ।
ਅੱਛਾ, ਠੀਕ ਹੈ,
ਆ ਗੋਲਡਨ ਗੇਟ ਦੇ ਕੋਲ ਹੀ ਆ, ਮਰਜੀ ਭੈਣ ਭਰਾ ਫੋਨ ਕਰ ਲੇ।
ਠੀਕ ਠੀਕ
ਫੋਨ ਨੰਬਰ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ।
ਠੀਕ ਹੈ, ਧੰਨਵਾਦ।
ਧੰਨਵਾਦ।